ਅੱਜ ਮਿਤੀ ਨੌਂ ਜੂਨ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਜੱਦੀ ਹੀਰ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਹ ਮੇਲਾ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਦਰਵੇਸ਼ ਪਿੰਡ ਵਿਖੇ ਵੈਸੇ ਤੇ ਹਰ ਸਾਲ ਇੱਕ ਜੂਨ ਨੂੰ ਮਨਾਇਆ ਜਾਂਦਾ ਸੀ, ਪਰ ਇਸ ਸਾਲ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀ ਵਜ੍ਹਾ ਨਾਲ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਅਨੁਸਾਰ ਇਸ ਮੇਲੇ ਦੀ ਤਰੀਕ ਵਿੱਚ ਬਦਲਾਅ ਕੀਤਾ ਗਿਆ। ਵੇਖੋ ਇਸ ਮੇਲੇ ਵਿੱਚ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕੀ ਕਿਹਾ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਜੀਤ ਰਾਮ ਜੀ ਪਾਸਲਾ ਅਤੇ ਮੇਲੇ ਵਿੱਚ ਸੇਵਾ ਕਰਦੇ ਬਾਕੀ ਸੇਵਾਦਾਰਾਂ ਨੇ।
ਘਟ ਸਿਮਰਨ ਰਾਮ ਕੋ,
ਸੋ ਨਰ ਮੁਕਤਾ ਜਾਨ।
ਤਹ ਨਰ ਹਰ ਅੰਤਰ ਨਹੀਂ,
ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ,
ਜੇ ਪ੍ਰਾਨੀ ਕੈ ਨਾਹੀ ਮਨ,
ਜੈਸੇ ਸੂਕ
ਪੀਤਾ।
ਕਹਿ ਨਾਨਕ ਫਿਰ ਨਾਰੈ,
ਜਿਉ ਬਾਲੂ ਕੇ ਪੀਤਾ।
ਰਾਮ ਗਇਓ ਰਾਵਨ ਗਇਓ,
ਜਾ ਕੋ ਵੋ ਪਰਵਾਰ।
ਕਹੋ ਨਾਨਕ ਫਿਰ ਕਛੂ ਨਹੀਂ, ਬਾਕੀ ਕੀਜੀਐ।
ਕੋ ਅਨਹੋਨੀ ਹੋਏ।
ਇਹੋ ਮਾਰਗ ਸੰਸਾਰ ਕੋ,
ਨਾਨਕ ਥਿਰ ਨਹੀਂ ਕੋਏ।
ਹਾਂਜੀ, KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਮੌਜੂਦ ਆ ਜੀ ਪਿੰਡ ਦਰਵੇਸ਼ ਪਿੰਡ ਵਿਖੇ ਔਰ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇਹ ਪਿੰਡ ਆਂਦਾ ਹੈ, ਬਿਲਕੁਲ ਫਗਵਾੜੇ ਦੇ ਲਾਗੇ ਕਹਿ ਸਕਦੇ ਹਾਂ ਆਪਾਂ। ਔਰ ਜੱਦੀ ਹੀਰ ਜਠੇਰੇ ਬਾਬਾ ਕੁੱਕਰਵਾਲ ਬਾਬਾ ਨਾਗਵਾਲ ਜੀ ਦਾ ਇਹ ਦਰਬਾਰ ਹੈ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਮੇਲੇ ਦੇ ਵਿੱਚ ਸੰਗਤਾਂ ਜਿਹੜੀਆਂ ਕਿ ਨਤਮਸਤਕ ਹੋਣ ਆਈਆਂ ਨੇ। ਔਰ ਦਰਬਾਰ ਦੇ ਮੁੱਖ ਸੇਵਾਦਾਰ ਸਾਡੇ ਤਾਇਆ ਜੀ ਜੀਤ ਰਾਮ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ।
ਅਹ ਬਾਬਾ ਜੀ, ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਸੰਗਤਾਂ ਦਾ ਇੱਥੇ ਜਮਾਵੜਾ ਲੱਗਾ ਹੈ, ਕੀ ਕਹੋਗੇ?
ਧੰਨ ਧੰਨ ਬਾਬਾ ਕੁੱਕਰਬਰ ਬਾਬਾ ਨਾਗ ਹੀਰ ਜਠੇਰੇ, ਹੀਰ ਜਠੇਰੇ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਕਪੂਰਥਲਾ, ਫਗਵਾੜੇ ਦੇ ਨਜ਼ਦੀਕ, ਫਗਵਾੜੇ ਤੋਂ ਜੰਡਿਆਲਾ ਰੋਡ, ਦਰਵੇਸ਼ ਪਿੰਡ, ਜੱਦੀ ਹੀਰ ਜਠੇਰੇ, ਜੱਦੀ ਹੀਰ ਜਠੇਰੇ, ਜੱਦੀ ਹੀਰ ਜਠੇਰੇ। ਇਹ ਮੇਲਾ ਕਾਹਦੇ ਨੌ ਤਰੀਕ ਨੂੰ ਕੀਤਾ ਗਿਆ? ਵੋਟਾਂ ਕਰਕੇ, ਵੋਟਾਂ ਕਰਕੇ ਮੇਲਾ ਨੌ ਤਰੀਕ ਮਨਾਇਆ ਗਿਆ। ਇੱਕ ਜੂਨ, ਇੱਕ ਜੂਨ ਸਦਾ ਹੀ ਸਦਾ ਹੀ ਮੇਲਾ ਪੰਡ ਇਹ ਲੱਗਦਾ, ਸਦਾ ਹੀ ਮੇਲਾ ਇੱਕ ਜੂਨ, ਇੱਕ ਜੂਨ ਸਦਾ ਹੀ। ਦੋ ਤਰੀਕ ਝੰਡੀ ਪੀਰ ਬੇੜਾ, ਝੰਡੀ ਪੀਰ ਬੇੜਾ। ਇੱਕ ਇੱਕ ਥੋੜ੍ਹੀ ਜਿਹੀ ਰੋਕ ਹੋਈ ਆ ਅਖੰਡ ਪਾਠ ਸੰਗਤ ਵੱਲੋਂ ਸੁੱਖਣਾ ਦੇ ਵੀ ਖੁੱਲਦੇ ਆ, ਸਾਰੀ ਸੰਗਤ ਵੱਲੋਂ ਹੀਰ ਜਠੇਰਿਆਂ ਵੱਲੋਂ ਅਖੰਡ ਪਾਠ ਰਖਾਇਆ ਜਾਂਦਾ। ਅੱਜ ਅਖੰਡ ਪਾਠ ਜਿਹੜਾ ਗੁਪਤ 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 ਅਖੰਡ ਪਾਠ ਆ, ਇੱਕ ਗੁਪਤ ਅਖੰਡ ਪਾਠ ਸੇਵਾ, ਇੱਕ ਸਾਰੀ ਸੰਗਤ ਵੱਲੋਂ ਅਖੰਡ ਪਾਠ। ਇਹ ਇਸ ਕਰਕੇ ਸੰਗਤ ਨੂੰ ਦੇਈ ਜਾਂਦੇ ਆ, ਲਈ ਜਾਂਦੇ ਆ। ਇਹ ਜੱਦੀ ਜਠੇਰੇ ਆ, ਇਹ ਉਹ ਜਠੇਰੇ ਨਹੀਂ ਹੈ ਮਿੱਟੀ ਲਿਆ ਕੇ ਨਹੀਂ ਬਣਾਏ, ਕਿਤੋਂ ਇੱਟ ਲਿਆ ਕੇ ਨਹੀਂ ਬਣਾਏ। ਇਹ ਹਜ਼ਾਰਾਂ ਬਾਸਾਂ ਦੇ ਆ, ਸ਼ਿਵਾਂ ਦੇ ਟਾਈਮ ਦੇ ਜਠੇਰੇ ਆ, ਸ਼ਿਵਾਂ ਦੇ ਟਾਈਮ ਦੇ ਜਠੇਰੇ ਆ, ਸ਼ਿਵਾਂ ਦੇ ਟਾਈਮ ਦੇ ਜਠੇਰੇ ਆ। ਮਿਹਰ ਕਰੇ, ਸੰਗਤ ਦਾ ਭਲਾ ਕਰੇ। ਸੰਗਤ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ।
ਜੀ, ਸਾਡੇ ਨਾਲ ਇੱਕ ਹੋਰ ਸੇਵਾਦਾਰ ਮੌਜੂਦ ਨੇ ਦਰਬਾਰ ਦੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਜੈ ਗੁਰਦੇਵ ਵੀਰ ਜੀ।
ਧੰਨ ਗੁਰਦੇਵ ਜੀ।
ਅਹ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਵਤਾਰ ਰਾਮ ਜੀ।
ਔਰ ਕਿੰਨੇ ਸਮੇਂ ਤੋਂ ਦਰਬਾਰ ਤੇ ਸੇਵਾ ਕਰ ਰਹੇ ਹੋ ਤੁਸੀਂ?
ਮੈਨੂੰ ਹੋ ਗਿਆ ਪੰਜ ਸੱਤ ਅੱਠ ਸਾਲ ਹੋ ਗਿਆ ਜੀ।
ਤੇ ਅੱਜ ਦੇ ਮੇਲੇ ਦੀ ਜੇ ਗੱਲ ਕਰੀਏ ਤੇ ਕਿੰਨਾ ਕੁ ਭਰਵਾਂ ਹੁੰਗਾਰਾ ਹੈ, ਕਿੰਨੀਆਂ ਕੁ ਸੰਗਤਾਂ ਦਰਬਾਰ ਤੇ ਆ ਰਹੀਆਂ ਨੇ?
ਬਹੁਤ ਜ਼ਿਆਦਾ ਸੰਗਤ ਆਈ ਹੈ ਜੀ। ਪਹਿਲਾਂ ਇੱਕ ਜੂਨ ਨੂੰ ਹੁੰਦਾ ਸੀਗਾ ਮੇਲਾ ਤੇ ਹੁਣ ਵੋਟਾਂ ਕਰਕੇ ਨੌ ਤਰੀਕ ਨੂੰ ਰੱਖਿਆ ਗਿਆ।
ਤੇ ਕਿਵੇਂ ਦਾ ਉਤਸ਼ਾਹ ਲੋਕਾਂ ਦੇ ਵਿੱਚ, ਸੰਗਤਾਂ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਮੇਲੇ ਨੂੰ ਲੈ ਕੇ?
ਬਹੁਤ ਜ਼ਿਆਦਾ ਨਜ਼ਰ ਆ ਰਿਹਾ, ਬਹੁਤ ਜ਼ਿਆਦਾ ਸੰਗਤ ਆਈ ਆ, ਬਹੁਤ ਜ਼ਿਆਦਾ।
ਕੀ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਸੰਗਤ ਨੇ ਇਸਨੇ ਆ ਵੀ ਹਾ- ਜੀ ਸਾਹਿਬ ਆਪਣੇ ਤੋਂ ਵੱਧ ਕੇ ਆਓ, ਸਾ- ਦਰਸ਼ਨ ਕਰੋ ਗੁਰੂ ਘਰ ਦੇ। ਬਾਬਾ ਜੀਤ ਰਾਮ ਜੀ ਜੋ ਸੇਵਾਦਾਰ ਆ, ਸਭ ਤੋਂ ਜ਼ਿਆਦਾ ਉਹਨਾਂ ਦਾ ਇੱਥੇ ਬਹੁਤ ਜ਼ਿਆਦਾ ਸੰਯੋਗ ਆ।
ਹਾਂਜੀ, ਹੁਣ ਦਰਵੇਸ਼ ਪਿੰਡ, ਜੱਦੀ ਹੀਰ ਜਠੇਰੇ ਦਰਵੇਸ਼ ਪਿੰਡ ਦੇ ਜਿਹੜੇ ਸੇਵਾਦਾਰ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮੇਲੇ ਦੇ?
ਮੇਰੇ ਤੇ ਇਹ ਆ ਵੀ ਅੱਜ ਦਰਵੇਸ਼ ਪਿੰਡ ਹੀਰ ਜਠੇਰਿਆਂ ਦਾ ਮੇਲਾ ਆ। ਇਹ ਮੇਲਾ ਇੱਕ ਜੂਨ ਨੂੰ ਲੱਗਦਾ ਤੇ ਐਤਕੀਂ ਵੋਟਾਂ ਕਰਕੇ ਇਹ ਨੌ ਤਰੀਕ ਨੂੰ ਸ਼ੁਰੂ ਹੋਇਆ ਹੈ। ਇਹ ਮੇਲਾ ਸਾਰੇ ਹੀ ਪਰਿਵਾਰ ਵੱਲੋਂ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੁੰਦਾ ਹੈ।
ਅਹ ਜਿਵੇਂ ਕਿ ਮੇਲਾ ਸਾਲਾਨਾ ਇੱਕ ਜੂਨ ਨੂੰ ਕਰਵਾਇਆ ਜਾਂਦਾ ਸੀ, ਹੁਣ ਨੌ ਨੂੰ ਕਰਵਾਇਆ ਗਿਆ, ਦੋ ਹਜ਼ਾਰ ਚੌਵੀ ਚੋਣਾਂ ਦੀ ਵਜ੍ਹਾ ਨਾਲ ਲੇਟ ਹੋਇਆ।
ਹਾਂਜੀ ਹਾਂਜੀ।
ਕੀ ਸੰਗਤਾਂ ਵਿੱਚ ਕੋਈ ਘਾਟ ਵੀ ਨਜ਼ਰ ਆ ਰਹੀ ਹੈ?
ਨਾ ਨਾ ਨਾ, ਸੰਗਤਾਂ ਵਿੱਚ ਤਾਂ ਅੱਗੇ ਨਾਲੋਂ ਬਹੁਤ ਜ਼ਿਆਦਾ ਉਤਸ਼ਾਹ ਆ, ਬਹੁਤ ਜ਼ਿਆਦਾ ਉਤਸ਼ਾਹ ਆ, ਵੱਡੇ ਵੱਡੇ ਕਲਾਕਾਰ ਆਉਂਦੇ ਆ।
ਤੇ ਦਰਬਾਰ ਦੀ ਕਮੇਟੀ ਜਿਹੜੀ ਬਣਾਈ ਗਈ ਹੈ, ਕਮੇਟੀ ਬਣਨ ਤੋਂ ਬਾਅਦ ਜਿਹੜੀ ਦੀਵਾਰ ਦੀ ਉਸਾਰੀ ਇਮਾਰਤ ਜਿਹੜੀ ਬਹੁਤ ਅੱਛੀ ਬਣੀ ਹੈ ਔਰ ਸੋਹਣੇ ਔਰ ਸੁਚੱਜੇ ਢੰਗ ਨਾਲ ਜਿਹੜਾ ਮੇਲਾ ਚਲਾਇਆ ਜਾਂਦਾ, ਇਹਦੇ ਬਾਰੇ ਕੀ ਕਹੋਗੇ?
ਇਹ ਜਿੰਨਾ ਵੀ ਸਹਿਯੋਗ ਆ ਇੱਥੇ ਦੇ ਜੋ ਮੁੱਖ ਸੇਵਾਦਾਰ ਆ ਬਾਬਾ ਜੀਤ ਜੀਤ ਰਾਮ ਜੀ ਪਾਸਲਾ, ਉਹਨਾਂ ਦੇ ਨਾਲ ਜੋ ਕਮੇਟੀ ਆ ਉਹਨਾਂ ਦਾ ਸਾਰਾ ਸਹਿਯੋਗ ਆ। ਕੁੱਲ ਮਿਲਾ ਕੇ ਜਿੰਨੇ ਵੀ ਹੀਰ ਪਰਿਵਾਰ ਆ, ਸਾਰਿਆਂ ਦਾ ਸਹਿਯੋਗ ਨਾਲ ਵਿਦੇਸ਼ਾਂ ਵਿੱਚੋਂ ਵੀ ਐਨ ਆਰ ਆਈ ਵੀਰ ਜੋ ਹੈਗੇ ਆ, ਉਹਨਾਂ ਵੱਲੋਂ ਬਹੁਤ ਵੱਡਾ ਸਹਿਯੋਗ ਆ, ਜਿਹਦੇ ਨਾਲ ਇਹ ਐਡੀ ਵੱਡੀ ਬਿਲਡਿੰਗ, ਉਧਰ ਬਾਹਰ ਵੀ ਬਹੁਤ ਵੱਡੇ ਸੋਹਣੇ ਮਹਿਲ ਉਸਾਰੇ ਗਏ ਨੇ, ਜਿੱਥੇ ਗੁਰੂ ਮਹਾਰਾਜ ਦੇ ਸਰੂਪ ਵੱਡੇ ਪੱਧਰ ਤੇ ਅਖੰਡ ਪਾਠ ਸਾਹਿਬ ਰਖਾਏ ਜਾਂਦੇ ਆ।
ਵੀਰ ਜੀ, ਜੇ ਗੱਲ ਕਰੀਏ ਮੇਲੇ ਦੀ, ਮੇਲਾ ਕਿੰਨੇ ਕੁ ਸਮੇਂ ਤੋਂ ਇੰਨਾ ਲ- ਜਿਹੜਾ ਅਹ, ਬਹੁਤ ਜ਼ਿਆਦਾ ਭਾਰੀ ਮਾਤਰਾ ਵਿੱਚ ਸੰਗਤਾਂ ਆ ਰਹੀਆਂ ਨੇ, ਭਰਵਾਂ ਮੇਲਾ ਕਿਹੜੀ ਸੰਨ ਤੋਂ ਸਟਾਰਟ ਹੋਇਆ ਜੇ ਗੱਲ ਕਰੀਏ?
ਜੇ ਮੇਲਾ ਭ- ਭਰਵਾਂ ਜਿਹੜਾ ਹੋਇਆ ਆ, ਤਕਰੀਬਨ ਦੋ ਹਜ਼ਾਰ ਵਿੱਚ ਸ਼ੁ- ਸ਼ੁਰੂ ਹੋਇਆ ਹੈ।
ਤੁਹਾਡੇ ਕਹਿਣ ਤੋਂ ਬਾਅਦ ਚੌਵੀ ਸਾਲ ਹੋ ਗਏ, ਬਹੁਤ ਹੀ ਜ਼ਿਆਦਾ ਭਰ ਰਿਹਾ ਹੈ ਮੇਲਾ।
ਇਹ- ਇਸ ਮੇਲੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ ਜਿਵੇਂ ਅਰਸ਼ੀ ਹੋਇਆ, ਲਾਭ ਹੀਰਾ ਹੋਇਆ, ਲਾਭ ਜੰਜੂਆ ਹੋਇਆ ਤੇ ਹੋਰ ਵੀ ਅਮਰਤਾ ਵਿਰਕ ਹੋਈ ਤੇ ਆਪਣੇ ਵੱਡੇ ਵੱਡੇ ਕਲਾਕਾਰ ਇਸ ਮੇਲੇ ਵਿੱਚ ਸ਼ਿਰਕਤ ਕਰ ਚੁੱਕੇ ਆ।
ਸੋ ਆਖਿਰ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਦੇ ਵਿੱਚ ਚਰਨਾਂ ਵਿੱਚ ਇਹੀ ਬੇਨਤੀ ਆ ਵੀ ਜੋ ਵੀ ਸੰਗਤ ਇੱਥੇ ਗੁਰੂ ਘਰ ਆਉਂਦੀ ਆ, ਸਾਰੀਆਂ ਮਾ- ਮਾ- ਸਾਰੇ ਸੰਗਤਾਂ ਵਿੱਚ ਬੇਨਤੀ ਆ ਵੀ ਗੁਰੂ ਘਰ ਆ ਕੇ ਸੇਵਾ ਕਰੋ, ਸਿਮਰਨ ਕਰੋ ਗੁਰੂ।